ਬਲਜੀਤ, ਕਿੱਥੇ ਚੱਲੀ ਆ?
ਕਿਉਂ ਚਾਚੀ ਜੀ?
ਮੇਰਾ ਨਾ ਫੋਨ ਵੇਖਦੇ ਹਾਂ, ਚੱਲਣ ਨਹੀਂ ਡਿਆ, ਪਤਾ ਨਹੀਂ ਕੀ ਘੂੰ ਘੂੰ ਜਿਹਾ ਕਰੀ ਜਾਂਦਾ ਵਾ।
ਚਾਚੀ, ਮੇਰਾ ਨਹੀਂ ਟਾਈਮ ਹੈਗਾ, ਮੇਰਾ ਤਾਂ ਦਿਮਾਗ ਅੱਗੇ ਬੜਾ ਖਰਾਬ ਹੋਇਆ ਵਾ।
ਹਾਏ ਹਾਏ, ਨੀ ਤੇਰਾ ਟਾਈਮ ਹੈ ਨਹੀਂ ਆ। ਕਦੇ ਤੂੰ ਕਹਿੰਨੀ ਸਾਡੇ ਆਪਣੇ ਆ, ਸਾਡੇ ਆਪਣੇ ਆ, ਹੁਣ ਤੇਰਾ ਮੇਰੇ ਵਾਸਤੇ ਟਾਈਮ ਹੀ ਹੈ ਨਹੀਂਗਾ। ਕੀ ਇੱਕ ਫੋਨ ਵੇਖਣਾ ਵੀ ਬੈਲ ਨਹੀਂ ਵੱਜਣ ਡਈ, ਮੈਨੂੰ ਪਤਾ ਨਹੀਂ ਲੱਗਦਾ ਫੋਨ ਕਿਹੜੇ ਵੇਲੇ ਆਉਂਦਾ ਵਾ।
ਇਹੋ ਤਾਂ ਫਿਰ ਚਾਚੀ ਜੀ ਗੱਲ ਵਾ, ਜਦੋਂ ਮੈਂ ਤੁਹਾਡੇ ਵੱਲ ਆਈ ਹਾਂ, ਤੁਸੀਂ ਤੇ ਕਹਿੰਦੇ ਆ ਕੋਈ ਗੱਲ ਵੀ ਨਹੀਂ, ਕੋਈ ਗੱਲ ਵੀ ਨਹੀਂ, ਗੱਲ ਤੇ ਕੋਈ ਦੱਸਦੇ ਨਹੀਂ ਆ। ਜੇ ਤੁਸੀਂ ਮੈਨੂੰ ਆਪਣਾ ਮੰਨਦੇ ਹੁੰਦੇ ਤੇ ਮੈਨੂੰ ਵੀ ਕੋਈ ਗੱਲ ਦੱਸੀ ਹੁੰਦੀ, ਤੇ ਇਸੇ ਗੱਲੋਂ ਮੇਰਾ ਟਾਈਮ ਹੈ ਨਹੀਂਗਾ।
ਅੱਛਾ, ਫਿਰ ਤੇਰੇ ਢਿੱਡ ਚੋਂ ਕੋਹੜ ਨਹੀਂ ਜਾਂਦਾ। ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਤੇਰੀ ਮਰਜ਼ੀ।
ਕਾਹਦਾ ਕੋਹੜ ਆ ਚਾਚੀ ਜੀ? ਇੱਕ ਨਾਰਮਲ ਗੱਲ ਵਾ, ਗੁੱਸਾ ਵੀ ਆ ਹੀ ਜਾਂਦਾ ਬੰਦੇ ਨੂੰ ਕਿ
ਕੱਖ ਵੀ ਨਹੀਂ ਰਘਬੀਰ, ਪੜ੍ਹੀਆਂ ਲਿਖੀਆਂ ਹੀ ਆ ਤੁਹਾਡੀਆਂ ਬੁੜੀਆਂ ਜਿਹੜੀਆਂ ਆਈਆਂ, ਫੋਨ ਆਖਿਆ ਵੇਖਦੇ ਤੇ ਵੇਖਿਆ ਹੀ ਨਹੀਂ ਇਹਨੇ, ਪਤਾ ਨਹੀਂ ਕਿਹੜੀ ਗੱਲੋਂ ਸੜੀ ਪਈ, ਅੱਕੀ ਪਈ ਆ ਤੇ ਮੇਰੇ ਤੇ ਪਤਾ ਨਹੀਂ ਬੈਲ ਨਹੀਂ ਵੱਜਦੀ ਤੇ ਉਹ ਘੂੰ ਘੂੰ ਕਰਦਾ ਤੇ ਮੈਨੂੰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਫੋਨ ਆ ਜਾਂਦਾ।
ਉਹ ਚਾਚੀ, ਕੀਤੀ ਤੂੰ ਬੈਲ ਬੰਦ ਵਾ।
ਹੈਂ, ਮੈਂ ਕਿਹੜੇ ਵੇਲੇ ਕਰਤੀ? ਮੈਨੂੰ ਕਿਹੜੀ ਬੈਲ ਬੰਦ ਕਰਨੀ ਉਹਦੀ, ਮੈਂ ਤੇ ਚੁੱਕ ਕੇ ਸੁਣ ਲੈਣੀ ਜਿਹਦਾ ਵੀ ਆਉਂਦਾ।
ਹੋ ਗਈ।
ਪਰ ਇਹਨੂੰ ਭਰਾਵਾ ਥੋੜਾ ਜਿਹਾ ਸਮਝਾ ਲਾ, ਓਦਾਂ ਆਂਦੀ ਸਾਡੇ ਬਣਦੇ ਨਹੀਂ ਕਿ ਜੇ ਮੈਂ ਹੁਣ ਇਹਦੀ ਵੱਲ ਆਈ ਤੇ ਮੈਨੂੰ ਉਸ ਵੇਲੇ ਕਹਿਤਾ ਮੇਰਾ ਟਾਈਮ ਹੈ ਨਹੀਂ।
ਚਾਚੀ ਜੀ, ਇਹ ਕਿਹੜੀਆਂ ਗੱਲਾਂ ਕਰਦੇ ਤੁਸੀਂ? ਇਹਨਾਂ ਨੇ ਮੈਨੂੰ ਸਮਝਾਉਣਾ ਵਾ?
ਤੇ ਹੋਰ ਕਿੰਨੇ ਸਮਝਾਉਣਾ ਵਾ?
ਉਹ ਜਿਹੜਾ ਬੰਦਾ ਆਪ ਹੀ ਗਲਤ ਵਾ, ਉਹਨਾਂ ਨੇ ਮੈਨੂੰ ਕੀ ਸਮਝਾ ਲੈਣਾ ਵਾ ਭਲਾ?
ਨਹੀਂ, ਕੀ ਗਲਤ ਵਾ ਮੈਂ? ਚਾਚੀ ਨੂੰ ਸਮਝਾ ਲੈ ਨੇ, ਮਰ ਜਾਣੇ ਮੇਰੇ ਹੱਥੋਂ।
ਆਹੋ ਆਹੋ, ਕੰਮ ਕਰਨ ਜੋਗੇ ਰਹਿ ਗਏ ਆ, ਉਹ ਤੁਸੀਂ ਕਰ ਵੀ ਕੀ ਸਕਦੇ ਆ? ਮਨਪ੍ਰੀਤ ਦਾ ਫੋਨ ਆਇਆ ਸੀ ਨਾ, ਕਿਹੜੀ ਗੱਲੋਂ ਆਇਆ ਸੀ? ਪਹਿਲਾਂ ਤੇ ਇਹ ਦੱਸੋ ਹਾਂ ਮੈਨੂੰ। ਉਹ ਮੈਨੂੰ ਨਹੀਂ ਗੱਲ ਦੱਸ ਸਕਦੀ, ਕਿਹੜਾ ਵਾਲਾ ਤੁਹਾਡੇ ਕੰਨ 'ਚ ਪਾਇਆ, ਇਹ ਦੱਸੋ ਹਾਂ।
ਪੁਲਿਸ ਵਾਲੇ ਆਏ ਸੀ।
ਆਏ ਸੀ ਪੁਲਿਸ ਵਾਲੇ, ਹੁਣ ਹਾਂ ਬਹਾਨਾ ਬਣਾ ਦੋ।
ਬਹਾਨਾ ਨਹੀਂ ਬਣਾਇਆ, ਪੁੱਛ ਲਈ ਜਾ ਕੇ।
ਸਾਰੇ ਅੰਦਰ ਖਾਤੇ ਕੀ ਪਤਾ ਕੀ ਕੰਮ ਕਰਦੇ ਫਿਰਦੇ ਆ, ਗੱਲ ਕੋਈ ਘਰ ਦੱਸਦੇ ਹੈ ਨਹੀਂ ਆ।
ਇਹਦੀ ਸੋਚ ਬਹੁਤ ਪੁੱਠੀ ਵਾਕਿਆ ਹੀ, ਵੇਖ ਲੈ, ਮੂੰਹ ਤੇ ਨਹੀਂ ਹਟਣ ਡਈ।
ਹੁਣ ਤੈਨੂੰ ਕੀ ਗੱਲਾਂ ਦੱਸਦੀ ਓ? ਭਾਬੀ ਉਹਦੀ ਆਈ ਓ ਤੇ ਪੁਲਿਸ ਮੁਲਾਜ਼ਮ ਆਇਆ ਸੀ ਵੇਖਣ ਮੰਨੇ ਨੂੰ।
ਆਹੋ, ਤੇ ਜੇ ਉਧਰੋਂ ਪੁਲਿਸ ਆਈ ਹੋਊਗੀ, ਉਹਨੇ ਵਿਚਾਰੇ ਨੇ ਫਟਾਫਟ ਫੋਨ ਕਰਤਾ ਹੋਊਗੀ, ਵੀਰ ਜੀ ਨੂੰ ਘਲਾਓ ਜਾਂ ਮੇਰੀ ਗੱਲ ਕਰਾ ਦਿਓ। ਤੇ ਵਾਕਿਆ ਤੂੰ ਫਿਰ ਪੁੱਠੀ ਪੈ ਗਈ ਸਾਰੀਆਂ ਗੱਲਾਂ 'ਚ, ਤੂੰ ਹੀ ਸੱਚੀ ਰਹਿ ਗਈ ਚਾਰ ਚੁਫੇਰੇ।
ਚਾਚੀ ਜੀ, ਬਹੁਤੀ ਤੁਸੀਂ ਸਾਈਡ ਨਾ ਲਓ, ਮੈਨੂੰ ਪਤਾ ਜਿੰਨੇ ਕੁ ਪਾਣੀ 'ਚ ਕੋਈ ਹੈਗਾ ਵਾ।
ਤੇ ਦਫਾ ਹੋ ਜਾ ਕੇ, ਮੈਨੂੰ ਸਾਈਡ ਲੈਣ ਦੀ ਕੀ ਲੋੜ ਆ?
ਬਲਜੀਤ, ਆ ਤੈਨੂੰ ਸ਼ੱਕ ਨੇ ਨਾ ਤੇਰਾ ਘਰ ਤਬਾਹ ਕਰ ਦੇਣਾ ਈ ਓ।
ਦਿਮਾਗ ਤੇ ਤੁਸੀਂ ਮੇਰਾ ਖਰਾਬ ਕਰ ਦਿੱਤਾ ਵਾ। ਫੋਨ ਉਹ ਕਰਦੀ ਆ, ਸਾਰੀਆਂ ਗੱਲਾਂ ਉਹਨੇ ਤੁਹਾਨੂੰ ਦੱਸਣੀਆਂ ਹੁੰਦੀਆਂ। ਕੀ ਗੱਲ, ਮੈਂ ਤੁਹਾਡੀ ਘਰ ਵਾਲੀ ਨਹੀਂ? ਤੁਸੀਂ ਉਹ ਮੈਨੂੰ ਦੱਸ ਨਹੀਂ ਸਕਦੀ ਵੀ ਆਹ ਗੱਲ ਆ ਤੇ ਆਹ ਗੱਲ ਨਹੀਂ ਆ?
ਕੀ ਦੱਸਾਂ ਤੈਨੂੰ?
ਤੇ ਉਹ ਗੱਲ ਸਿੱਧੀ ਸਿੱਧੀ ਦੱਸ ਦਿੰਦੀ ਵੀ ਇੱਥੇ ਮੁਲਾਜ਼ਮ ਆਏ ਤੇ ਮੇਰੀ ਭਾਬੀ ਆਈ ਤੇ ਫਲਾਣ ਢਿੰਗ, ਜੋ ਵੀ ਤੁਸੀਂ ਹੁਣ ਦੱਸਣ ਡਏ ਉਦੋਂ ਦੱਸ ਦਿੰਦੀ।
ਤੂੰ ਰੌਲਾ ਪਾਇਆ ਤਾਂ ਤੂੰ ਆਂਢ ਗੁਆਂਢ ਸਾਰਾ ਇਕੱਠਾ ਕਰਕੇ ਲੈ ਕੇ ਚੱਲ ਜਾਣਾ ਸੀ ਉੱਥੇ।
ਐਵੇਂ ਚੱਲ ਜਾਣਾ
ਮਿੰਟ ਚ ਗੱਲ ਹੋ ਗਈ, ਘੰਟਾ ਲਾ ਦੇਣਾ ਸੀ ਗੱਲ ਨੂੰ ਉੱਥੇ।
ਅੱਛਾ, ਅੱਜ ਆਹ ਗੱਲ ਬੜੀ ਸਪਸ਼ਟ ਦੱਸਣ ਡਏ ਆ, ਤੇ ਫਿਰ ਉਹ ਕਾਗਜ਼ ਵਾਲੀ ਕਿਉਂ ਨਹੀਂ ਗੱਲ ਦੱਸੀ?
ਤੇ ਬੁਲਾਏ ਤੈਨੂੰ ਮੈਂ ਉਦੋਂ ਵੀ ਦੱਸਿਆ, ਕਾਗਜ਼ ਫਾਈਲ ਚੋਂ ਡਿੱਗਾ, ਉਹਨੇ ਫੜਾਤਾ ਕੱਖ ਨਹੀਂ। ਫਾਈਲ ਵੀ ਹਜੇ ਵੀ ਉੱਥੇ ਪਈ ਨੇ, ਵੇਖ ਲਈ ਫੇਰ।
ਮੇਰੀ ਸੂਈ ਇੱਥੇ ਤੇ ਇੱਥੇ ਹੀ ਰਹਿਣੀ ਆ।
ਝਾੜੀ ਦਾ।
ਆਹੋ।
ਹਾਂ ਚਾਚਾ।
ਬੜੀਆਂ ਉਗਰਾਹੀਆਂ ਹੋਣ ਡਈਆਂ।
ਕਾਹਦੀਆਂ ਉਗਰਾਹੀਆਂ?
ਉਹ ਜਿਹੜਾ ਘਲਾਇਆ ਈ ਮੁਲਾਜ਼ਮ ਉਧਰ।
ਉਹ ਚਾਚਾ, ਇਹ ਆਦਤਾਂ ਮੈਨੂੰ ਨਹੀਂ ਹੈਗੀਆਂ।
ਨਹੀਂ।
ਤੂੰ ਤਾਂ ਏਦਾਂ ਪੁੱਛੇ ਨਾ ਜਿੱਦਾਂ ਤੈਨੂੰ ਆਪ ਪਤਾ ਹੁੰਦਾ ਕਿ ਤੂੰ ਘਲਾਇਆ ਹੁੰਦਾ।
ਮੈਂ ਘਲਾਇਆ?
ਤੇ ਹੋਰ?
ਮੈਨੂੰ ਕੀ ਲੋੜ ਆ ਘਲਾਉਣ ਦੀ ਬਈ?
ਤੇ ਫਿਰ ਮੈਨੂੰ ਕੀ ਚਾਚਾ ਲੋੜ ਆ ਘਲਾਉਣ ਦੀ?
ਨਹੀਂ, ਤੂੰ ਸਿੱਧਾ ਲੈ ਲਾ ਹਾਂ ਉਹਨਾਂ ਕੋਲ ਪੈਸੇ ਜੋ ਲੈਣਾ।
ਉਹ ਚਾਚਾ,
ਬੰਦੇ ਜੋ ਘਲਾਉਣ ਡਿਆ ਵੀ ਵੰਨ ਸਵੰਨੇ ਘਲਾਉਣ ਡਿਆ।
ਉਹ ਚਾਚਾ, ਮੈਂ ਤੇ ਉਹਨੂੰ ਸਗੋਂ ਬਚਾਇਆ ਵਾ।
ਬਚਾਇਆ?
ਆਹੋ।
ਬਚਾਇਆ ਕਾਹਦਾ? ਉਹ ਤੇ ਰੇਡ ਪਈ ਉਹਨਾਂ ਦੇ, ਉਹ ਮੁੰਡਾ ਪੁਲਿਸ ਵਾਲਾ ਲੈ ਆਵੇ ਲੰਘ ਕੇ ਗਿਆ, ਮੈਂ ਉਹ ਉੱਥੇ ਵੇਖਿਆ।
ਤੇ ਪੁਲਿਸ ਨੂੰ ਹੁਣ ਰੇਡ ਤੇ ਪੈਣੀ ਆ, ਪਹਿਲੇ ਨੰਬਰਾਂ ਤੇ ਨਾਮ ਆ ਉਹਦਾ।
ਨਹੀਂ, ਤੂੰ ਤੇ ਆਂਹਦਾ ਸੀ ਮੈਂ ਰੇਡ ਹੀ ਨਹੀਂ ਪੈਣ ਦੇਣੀ।
ਤੇ ਮੈਂ ਤੇ ਹੁਣ ਵੀ ਕਹਿੰਦਾ ਮੈਂ ਨਹੀਂ ਪੈਣ ਦੇਣੀ। ਉਹ ਕਿਵੇਂ ਕਿੱਧਰੋਂ ਆਣ ਮੂੰਹ ਚੁੱਕਿਆ ਉਹਨੇ, ਮੈਂ ਆਪਣਾ ਦਬਕਾ ਮਾਰਿਆ, ਮੁੜ ਕੇ ਮਈ ਮਈ ਡਹਿ ਪਿਆ ਵੀ ਕਰਨ।
ਇਹ ਤੁਹਾਡੀਆਂ ਰਲੀਆਂ ਚੁਗਦੀਆਂ।
ਉਹ ਜਾ ਚਾਚਾ,
ਜਿਹੜਾ ਕੋਈ ਰਿਸ਼ਤੇਦਾਰ ਹੋਵੇ, ਕੋਈ ਆਪਣਾ ਬੰਦਾ ਹੋਵੇ, ਆਪ ਨਹੀਂ ਜਾਣਾ ਤੇ ਦੂਜੇ ਸਾਥੀ ਨੂੰ ਘਲਾ ਦੇਣਾ ਵੀ ਜਾਓ ਤੂੰ ਲੈ ਆ ਉਗਰਾਹੀ ਕਰਕੇ।
ਇਹ ਆਦਤਾਂ ਮੈਨੂੰ ਨਹੀਂ ਹੈਗੀਆਂ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵਾ।
ਨਹੀਂ, ਆਦਤਾਂ ਕਿਉਂ ਦੱਸ? ਤੂੰ ਨਹੀਂ ਲੈਂਦਾ ਰਿਸ਼ਵਤ? ਨਹੀਂ ਲੈਂਦੇ ਪੈਸੇ ਤੁਸੀਂ ਭਲਾ?
ਚਾਚਾ, ਪ੍ਰੂਫ ਕਰ ਦੇ, ਮੈਂ ਮੰਨ ਜੂ।
ਦੱਸ, ਪ੍ਰੂਫ ਕਰ ਦੇ।
ਤੂੰ ਬਸ ਬਹਾਨਾ ਲੱਭਿਆ, ਤੂੰ ਕੋਈ ਨਾ ਕੋਈ ਚੋਂਦਗੀ ਛੇੜ ਛੱਡਣੀ, ਤੂੰ ਲੜਨ ਦਾ ਬਹਾਨਾ ਲੱਭਦਾ ਵਾ, ਗੱਲ ਹੋਰ ਕੋਈ
ਮੈਂ ਕੋਈ ਲੜਨ ਦਾ ਬਹਾਨਾ ਨਹੀਂ ਲੱਭਦਾ, ਪਰ ਉਹ ਗਰੀਬ ਮਾਰ ਹੋਣ ਡਈ ਉਧਰ।
ਤੇ ਮੈਂ ਡਿਆ ਕਰਨ? ਮੈਂ ਨਾ ਉਹਨੂੰ ਢਾਣੀਆਂ ਨਹੀਂ ਬਹਿ ਜਾ ਜਾ ਕੇ।
ਨਹੀਂ, ਤੇਰਾ ਯਾਰ ਵਾ ਤੇ ਤੂੰ ਉਹਨੂੰ ਬਚਾ ਨਹੀਂ ਸਕਦਾ ਹੁਣ?
ਤੇ ਚਾਚਾ, ਯਾਰ ਆ ਤੇ ਹੁਣ ਤੱਕ ਬਾਹਰ ਤੁਰਿਆ ਫਿਰਦਾ।
ਹੁਣ ਯਾਰ ਮਾਰ ਲੱਗਾ ਕਰਨ।
ਉਦੋਂ ਦਾ ਤਾੜਿਆ ਹੋਣਾ ਸੀ ਅੰਦਰ।
ਹੁਣ ਯਾਰ ਮਾਰ ਲੱਗਾ ਨਾ ਕਰਨ।
ਜਾ ਹਰਮਾਨ ਕਰ।
ਬੰਦੇ ਨੂੰ ਦੂਜੇ ਨੂੰ ਘਲਾ ਲਿਆ ਤੇ ਆਪ ਤੂੰ ਮੁੜ ਕੇ ਵੀ ਸੱਚੇ ਦਾ ਸੱਚਾ ਫੇਰ।
ਡਿਊਟੀ ਜਾਣਾ ਨੇ ਮੂਡ ਖਰਾਬ ਕਰ ਦਿੰਦਾ ਵਾ। ਜੀ ਤੇ ਕਰਦਾ ਇਹਦੀ ਡਾਂਗ ਖੋਹ ਕੇ ਨਾ ਇਹਦੇ ਮਾਰਾਂ, ਇਹਦੇ ਗਿੱਟੇ ਸੇਕਾਂ, ਸਿਆਣਾ ਬਿਆਣਾ ਈ ਉਹ। ਇਹਨੂੰ ਅਕਲ ਦਾ ਘਾਟਾ, ਬਸ ਟੂਣਾ ਲਾਉਣੋਂ ਹਟਦਾ ਹੀ ਨਹੀਂ, ਹਟਦਾ ਹੀ ਨਹੀਂ। ਵੇਖ ਓਏ, ਬੁੱਢੇ ਨੂੰ ਕਿਤੇ ਚਾਅ ਨਹੀਂ ਹੈਗਾ। ਇਹ ਬਸ ਇਹਨੂੰ ਗੱਲਾਂ ਦਾ ਚਸਕਾ ਈ ਓ, ਅੱਗ ਨੇ ਇੱਕ ਦੂਜੇ ਦੇ ਘਰ ਲਾਈ ਰੱਖਣੀ ਆ। ਜਮਾਂਦਰੂ ਇਹਦੇ ਇਹੋ ਕੰਮ ਆ ਕਿ ਆਹ ਤੇਰਾ ਆਪਣਾ ਰਾਹ ਵਾ, ਐ ਨੂੰ ਘਰ ਨੂੰ ਜਾ। ਇਹਨੇ ਉੱਤੋਂ ਦੀ ਨਾ ਵਲ ਪਾ ਕੇ ਹੁਣ ਮਨਪ੍ਰੀਤ ਦੇ ਘਰ ਜਾਣਾ ਵਾ, ਉੱਥੇ ਉਹਨਾਂ ਖੱਟੀਆਂ ਮਿੱਠੀਆਂ ਮਾਰਨੀਆਂ, ਮੈਨੂੰ ਪੰਪ ਦੇਣਾ ਸਾਡੇ ਖਿਲਾਫ। ਚੱਲ ਮਨਾ, ਕੋਈ ਨਾ ਕੋਈ ਤਾਂ ਸਕੀਮ ਲਾਉਣੀ ਪੈਣੀ ਆ ਹੁਣ। ਏਦਾਂ ਹੀ ਕਰਦਾ ਵਾਂ।
ਹੈਲੋ।
ਹੈਲੋ, ਹਾਂ ਮਨਪ੍ਰੀਤ।
ਹਾਂਜੀ ਵੀਰ ਜੀ।
ਉਹ ਲੱਗ ਗਿਆ ਪਤਾ ਪੁਲਿਸ ਕਿਹਨੇ ਭੇਜੀ ਸੀ?
ਕਿਹਨੇ ਭੇਜੀ ਵੀਰ ਜੀ?
ਓਏ ਇਹੋ ਹੀ ਆਪਣਾ ਚਾਚਾ, ਹੋਰ ਕਿਹਨੇ ਭੇਜਣੀ ਸੀ?
ਹੈਂ? ਚਾਚਾ ਜੀ ਨੇ? ਪਰ ਚਾਚਾ ਜੀ ਤੇ ਚੰਗੇ ਹੀ ਬੜੇ ਆ।
ਕੀ ਹੋਇਆ ਮਨਪ੍ਰੀਤ?
ਉਹ ਨਹੀਂ ਕੁੜੀਏ, ਤੂੰ ਮਾਰਦੀ ਭੋਲੀਆਂ ਗੱਲਾਂ।
ਇਹ ਚਾਚਾ ਸਾਡਾ ਬੜਾ ਸ਼ੈਤਾਨ ਵਾ, ਤੈਨੂੰ ਨਹੀਂ ਪਤਾ। ਇੱਥੇ ਤੇ ਕੁੜੀਏ ਤੂੰ ਮਾਰ ਖਾ ਜਾਂਦੀ ਆ। ਉਹ ਜਿੱਦਾਂ ਸਿਆਣੇ ਆਂਹਦੇ ਨਾ, ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਵਿਖਾਉਣ ਵਾਲੇ ਕੋਈ ਹੋਰ ਵਾ। ਉਹ ਹਿਸਾਬ ਕਿਤਾਬ ਸਾਡੇ ਚਾਚੇ ਦਾ ਵਾ। ਆਹੋ, ਇਹਦੀ ਅੱਖ ਈ ਓ ਤੁਹਾਡੀ ਪੈਲੀ ਤੇ।
ਅੱਛਾ, ਮੈਂ ਤਾਂ ਬਹੁਤ ਚੰਗਾ ਸਮਝਦੀ ਹਾਂ ਚਾਚਾ ਜੀ ਨੂੰ।
ਨਹੀਂ, ਜਿਹੜੀਆਂ ਤੂੰ ਗੱਲਾਂ ਕਰਦੀ ਆ, ਜੇ ਆਹ ਗੱਲ ਆ ਜਿਹੜੀ ਮੈਂ ਪੈਲੀ ਲੈਂਗਾ, ਫਿਰ ਇਹਨੇ ਕਿਉਂ ਲੈ ਲਈ? ਇਹਦੇ ਮਨ 'ਚ ਕੋਈ ਖੋਟ ਵਾ ਤਾਂ ਹੀ ਆ ਨਾ। ਆਹੋ, ਪਰ ਇੱਕ ਗੱਲ ਮੇਰੀ ਧਿਆਨ ਨਾਲ ਕੰਨ ਖੋਲ ਕੇ ਸੁਣ ਲਾ, ਜਿੰਨਾ ਬਚਿਆ ਜਾਂਦਾ ਤੇਰੇ ਕੋਲ ਬਚ ਕੇ ਰਹੀਂ, ਆਉਣੇ ਤੇਰੇ ਵੱਲ ਹੀ ਡਿਆ ਈ ਹੁਣ। ਹਾਂ, ਪਰ ਇੱਕ ਮੇਰੀ ਗੱਲ ਤੂੰ ਸੁਣ ਲਾ ਧਿਆਨ ਨਾਲ ਹੁਣ ਤੂੰ। ਤੂੰ ਆਪਣੀ ਭਾਬੀ ਦੇ ਨਾਲ ਨਾ ਆਪਣੇ ਪੇਕੇ ਚੱਲ ਜਾ, ਇਹਦਾ ਕੋਈ ਪਤਾ ਨਹੀਂ ਓ। ਅੱਜ ਤੇ ਪੁਲਿਸ ਵਾਲਾ ਇੱਕ ਆਇਆ ਵਾ, ਹੋ ਨਾ ਹੋਵੇ ਕਿ ਕੱਲ ਨੂੰ ਲੇਡੀ ਪੁਲਿਸ ਭੇਜ ਦੇ, ਤੇ ਜੋ ਲੇਡੀ ਸਟਾਫ ਆ ਗਿਆ ਨਾ, ਮੇਰੇ ਫਿਰ ਹੱਥ ਖੜੇ ਹੋ ਜਾਣੇ, ਮੇਰੀ ਵਾਹ ਪੇਸ਼ ਨਹੀਂ ਜਾਣੀ। ਇਹ ਨਾ ਹੋਵੇ ਕਿ ਤੈਨੂੰ ਚੁਕਾ ਦੇ ਫਿਰ ਉੱਥੋਂ। ਆਹੋ, ਚੱਲ ਤੂੰ ਧਿਆਨ ਰੱਖੀਂ ਆਪਣਾ ਤੇ ਮੇਰੀ ਗੱਲ ਵੱਲ ਨਾ ਗੌਰ ਕਰ ਚੰਗੀ ਤਰ੍ਹਾਂ।
ਮੈਨੂੰ ਤੇ ਆਹ ਦੁੱਖ ਦੀ ਘੜੀ ਦੇ ਵਿੱਚ ਇਹੀ ਨਹੀਂ ਸਮਝ ਲੱਗਣ ਡਿਆ ਵੀ ਕੌਣ ਆਪਣਾ ਵਾ ਤੇ ਕੌਣ ਪਰਾਇਆ ਵਾ।
ਤੂੰ ਨਿਆਣੇ ਲੈ ਕੇ ਆਪਣੀ ਭਾਬੀ ਨਾਲ ਹੀ ਚੱਲ ਜਾ। ਚੱਲ ਠੀਕ ਆ ਫਿਰ, ਚੰਗਾ। ਲੈ ਮਨਾ, ਹੁਣ ਬਣੀ ਓ ਗੱਲ।
ਮਨਪ੍ਰੀਤ, ਕੀ ਗੱਲ ਹੋ ਗਈ?
ਮੈਨੂੰ ਨਾ ਸਮਝ ਹੀ ਨਹੀਂ ਲੱਗਣ ਡਈ ਕਿ ਭਾਬੀ ਮੈਂ ਯਕੀਨ ਕਰਾਂ ਕਿਹਦੇ ਤੇ।
ਹੋਇਆ ਕੀ ਆ? ਗੱਲ ਤੇ ਦੱਸ।
ਹੁਣ ਰਘਬੀਰ ਭਾਜੀ ਦਾ ਫੋਨ ਸੀਗਾ, ਉਹ ਕਹਿੰਦੇ ਵੀ ਜਿਹੜੀ ਪੁਲਿਸ ਆਈ ਸੀ ਉਹ ਚਾਚਾ ਜੀ ਨੇ ਭੇਜੀ ਆ।
ਚਾਚਾ ਜੀ ਨੇ?
ਹਾਂਜੀ। ਮੈਨੂੰ ਤਾਂ ਕੁਝ ਨਹੀਂ ਸਮਝ ਲੱਗਣ ਡਿਆ, ਮੈਂ ਤਾਂ ਸੱਚੀ ਮੈਂ ਬੜੀ ਜ਼ਿਆਦਾ ਪਰੇਸ਼ਾਨ ਹੋ ਗਈ ਆ। ਮੈਂ ਕਹਿੰਦੀ ਨਹੀਂ ਸੀ ਮਨਜੋਤ ਨੂੰ ਵੀ ਨਾ ਇਹੋ ਜਿਹੇ ਕੰਮ ਕਰੋ, ਮੇਰੇ ਕੋਲ ਕੱਲੀ ਕੋਲ ਨਹੀਂ ਜੇ ਝੱਲ ਹੋਣੇ।
ਮਨਪ੍ਰੀਤ, ਓਦਾਂ ਕਹਿਣਾ ਤੇ ਨਹੀਂ ਚਾਹੀਦਾ, ਪਰ ਮੈਨੂੰ ਨਾ ਤੇਰਾ ਚਾਚਾ ਲੱਗਦਾ ਹੀ ਏਦਾਂ ਦਾ ਹੀ।
ਨਹੀਂ ਭਾਬੀ।
ਹੁਣ ਦੇਖਿਆ ਨਾ, ਪਾਤੇ ਉਹਨੇ ਸਿਆਪੇ।
ਪਰ ਮੈਨੂੰ ਨਹੀਂ ਕਦੀ ਲੱਗਾ ਵੀ ਉਹ ਚਾਚਾ ਜੀ ਐਵੇਂ ਦੇ ਆ, ਪਰ ਪਤਾ ਨਹੀਂ ਹੁਣ।
ਕੀ ਕਰ ਸਕਦੇ ਆ ਹੁਣ, ਕਿਸੇ ਤੇ ਯਕੀਨ ਤੇ ਨਹੀਂ ਨਾ ਕੀਤਾ ਜਾ ਸਕਦਾ।
ਤੇ ਵੀਰ ਕਹਿਣ ਡਏ ਆ ਵੀ ਏਦਾਂ ਕਰ ਵੀ ਤੂੰ ਆਪਣੀ ਭਾਬੀ ਨਾਲ ਚੱਲ ਜਾ ਪੇਕੇ, ਪਰ ਮੇਰਾ ਤੇ ਨਾ ਬਿਲਕੁਲ ਚਿੱਤ ਨਹੀਂ ਮੰਨਦਾ ਕਿ ਮੈਂ ਉੱਥੇ ਜਾਵਾਂ। ਮੈਂ ਆਪਣਾ ਘਰ ਬਾਰ ਛੱਡ ਕੇ ਕਿੱਦਾਂ
ਮਨਪ੍ਰੀਤ, ਓਦਾਂ ਮੇਰਾ ਆਪੇ ਨਹੀਂ ਦਿਲ ਕਰਦਾ ਵੀ ਤੈਨੂੰ ਇੱਥੇ ਕੱਲੀ ਨੂੰ ਛੱਡਾਂ ਮੈਂ। ਮੈਂ ਤੇ ਤੈਨੂੰ ਇਹੀ ਸਲਾਹ ਦਿੰਨੀ ਆ, ਤੂੰ ਚੱਲ ਪਾ ਮੇਰੇ ਨਾਲ।
ਚੱਲ ਓ ਮਨਾ, ਹੁਣ ਆਇਆ ਊਠ ਪਹਾੜ ਦੇ ਥੱਲੇ। ਚਾਚਾ ਸਿਆਂ ਜਾ ਹਾਂ ਤੂੰ ਵੀ ਉਧਰ ਨੂੰ, ਤੇ ਤੈਨੂੰ ਦਿੰਦੀ ਆ ਮਨਪ੍ਰੀਤ ਪ੍ਰਸ਼ਾਦ ਚੰਗੀ ਰੀਝ ਨਾਲ ਹੀ। ਇੱਕ ਗੱਲੋਂ ਤੇ ਚੰਗਾ ਵਾ, ਮਨਪ੍ਰੀਤ ਚੱਲ ਜੇ ਨਾ ਤੇ ਮੇਰੀ ਜਾਨ ਛੁੱਟ ਜੂਗੀ ਇੱਥੋਂ, ਕਿਉਂਕਿ ਬਲਜੀਤ ਨੇ ਚਾਚੇ ਦੀ ਗੱਲ ਜ਼ਿਆਦਾ ਹੀ ਮੰਨਣੀ ਆ ਤੇ ਮੇਰੀ ਗੱਲ ਉਹ ਘੱਟ ਮੰਨਦੀ ਆ। ਚੱਲ, ਇੱਕ ਤੀਰ ਨਾਲ ਦੋ ਸ਼ਿਕਾਰ ਹੋਣੇ ਆ, ਫਾਇਦਾ ਹੀ ਫਾਇਦਾ ਦਵੱਲੇ ਹੀ ਹੁਣ। ਚੱਲ ਓ ਮਨਾ, ਚੱਲੀਏ ਹੁਣ ਆਪਾਂ ਵੀ ਡਿਊਟੀ ਤੇ।
ਮਨਪ੍ਰੀਤ, ਕੋਈ ਨਹੀਂ, ਉਹ ਤੇਰਾ ਆਪਣਾ ਹੀ ਘਰ ਆ, ਤੂੰ ਚੱਲ ਮੇਰੇ ਨਾਲ।
ਭਾਬੀ, ਆਪਣਾ ਘਰ ਤੇ ਆਹੀ ਸੀਗਾ, ਪਰ ਮਨਜੋਤ ਦੇ ਨਾਲ ਮੈਨੂੰ ਤੇ ਹੁਣ ਕੁਝ ਨਹੀਂ ਸਮਝ ਲੱਗਣ ਡਿਆ। ਉੱਤੋਂ ਮੈਂ ਨਿੱਕੇ ਨਿੱਕੇ ਨਿਆਣੇ ਨੂੰ ਲੈ ਕੇ ਮੈਂ ਕੀ ਕਰਾਂ, ਮੈਨੂੰ ਕੁਝ ਨਹੀਂ ਸਮਝ ਲੱਗਦਾ।
ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਤੂੰ ਚੱਲ ਪਾ ਮੇਰੇ ਨਾਲ ਹੀ। ਨਿਆਣਿਆਂ ਨੂੰ ਵੀ ਲੈ ਚੱਲਦੇ ਆ ਤੇ ਉੱਥੇ ਚੱਲ ਇਹ ਤੇ ਹੈ ਨਾ, ਤੇਰੇ ਆਪਣੇ ਤੇ ਹੈਗੇ ਹੀ ਆ ਨਾ। ਇੱਥੇ ਹੁਣ ਦੇਖ ਲੈ ਤੂੰ ਹਾਲ।
ਕਿੱਦਾਂ ਫਿਰ ਸਿਮਰੀਤ, ਕੀ ਕਰੀਏ?
ਮੰਮਾ, ਉੱਥੇ ਵੀ ਚੱਲੀ ਜਾਂਦੇ ਆ, ਇੱਥੇ ਵੀ ਪੁਲਿਸ ਤੋਂ ਡਰ ਹੀ ਲੱਗਦਾ ਰਹਿੰਦਾ ਵਾ।
ਦੀਦੀ, ਚੱਲੋ ਤੁਸੀਂ ਮੇਰੇ ਨਾਲ ਹੀ। ਹੁਣ ਅੱਜ ਤੇ ਆਪਾਂ ਚਲੋ ਆਇਆ ਸੀ ਤੇ ਮੈਂ ਉਹਨੂੰ ਇਹ ਕਹਿ ਤਾ ਵੀ ਲੇਡੀ ਕਾਂਸਟੇਬਲ ਕਿੱਥੇ ਆ। ਹੁਣ ਅਗਲਾ ਕੱਲ੍ਹ ਨੂੰ ਉਹ ਲੈ ਕੇ ਆਜੂ ਲੇਡੀ ਕਾਂਸਟੇਬਲ ਨੂੰ ਫਿਰ।
ਮਨਪ੍ਰੀਤ।
ਹਾਂਜੀ ਚਾਚਾ ਜੀ।
ਵੇਖ ਕਿੰਨੀ ਸਰੋਂ ਹੋਈ ਹੈ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਠਾਕ? ਖੇਡਣ ਡਈ ਆ ਨੀ? ਮੈਂ ਆਖਣ ਡਿਆ ਸੀ, ਸਮੇਂ ਦਾ ਵੇਖ ਕੀ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕਿਸੇ ਦੇ ਗੇੜ ਪੈ ਜਾਣਾ। ਆਪਣੇ ਹੱਥੀਂ ਬੀਜੀ ਸੀ ਮਨਜੋਤ ਨੇ ਆ, ਤੇ ਪਤਾ ਨਹੀਂ ਹੁਣ ਵੱਢਣ ਵੇਲੇ ਉਹਨੇ ਆਉਣਾ ਵਾ ਕਿ ਨਹੀਂ ਅਜੇ ਆਉਣਾ। ਹੈਂ, ਸਮੇਂ ਦਾ ਨਹੀਂ ਕੋਈ ਪਤਾ ਪੁੱਤ, ਕੀ ਕਰ ਸਕਦਾ ਜੇ ਮਹਾਰਾਜ ਕਿਸੇ ਦੇ ਗੇੜ ਪਾ ਨਾ ਦਵੇ।
ਚਲੋ ਕੋਈ ਨਹੀਂ, ਵੱਢਾਂਗੇ ਔਖੇ ਸੌਖੇ, ਕੀ ਕਰਨਾ ਹੁਣ।
ਉਹ ਤਰ੍ਹਾਂ ਮੇਰੀ ਨਹੀਂ ਹੋਈ, ਨਹੀਂ ਹੋਈ। ਉਹ ਮੇਰੀ ਤਾਂ ਉਸ ਤਰ੍ਹਾਂ ਬਹਿ ਹੀ ਗਈ, ਪਤਾ ਨਹੀਂ ਉਹਨੂੰ ਕੀ ਹੋਇਆ, ਮੈਂ ਬੀਜੀ ਸੀ।
ਨਹੀਂ, ਸਾਡੀ ਨੂੰ ਤੇ ਬੜਾ ਵਧੀਆ ਫਲ।
ਨਹੀਂ, ਫਲ ਬਹੁਤ ਸੋਹਣਾ ਪੈਣ ਡਿਆ ਵੇ, ਮੈਂ ਵੇਖਣ ਡਿਆ।
ਹਾਂਜੀ।
ਚੱਲ ਇਹ ਆ ਵੀ ਘਰ ਦਾ ਤੇਲ ਹੋ ਜਾਊਗਾ ਪੁੱਤ। ਹਾਂਜੀ। ਤੇ ਆਪਣਾ ਇਹ ਆ ਵੀ ਚਲੋ ਤੁਸੀਂ ਤੜਕਾ ਤੜਕਾ ਲਾ ਕੇ ਖਾਓਗੇ।
ਹਾਂਜੀ।
ਕੀ ਕਰਨਾ ਹੁਣ
ਅੱਗੇ ਵੀ ਘਰ ਦਾ ਹੀ ਹੁੰਦਾ ਵਾ, ਮਨਜੋਤ ਤੇ ਵਾਧੂ ਵਾਹੀ ਕਰ ਲੈਂਦੇ ਸੀਗੇ।
ਕੋਈ ਗੱਲ ਹੀ ਨਹੀਂ ਤੇ।
ਹਾਂ, ਬਸ ਹੁਣ ਇਹੋ ਹੀ ਟੈਨਸ਼ਨ ਵਾ ਵੀ ਚਲੋ।
ਕੋਈ ਨਹੀਂ, ਹੋ ਜਾਣਾ ਸਾਰੇ ਮਸਲੇ ਹੱਲ ਪੁੱਤ, ਤੂੰ ਨਾ ਡਰੀਂ। ਮੈਂ ਹੈਗਾ ਨਾ ਇੱਥੇ, ਤਾਂ ਕੋਈ ਟੈਨਸ਼ਨ ਨਹੀਂ ਲੈਣੀ। ਫਸਲਵਾੜੀ ਦੀ ਤੇ ਬਿਲਕੁਲ ਟੈਨਸ਼ਨ ਨਾ ਲੈ, ਆਹ ਸਾਰੀ ਮੈਂ ਸਾਂਭ ਲੈਣੀ ਆ, ਕੋਈ ਗੱਲ ਹੀ ਨਹੀਂ ਗੀ, ਇਹਦੇ ਨਾ ਟੈਨਸ਼ਨ ਲੈ ਤੂੰ ਕੋਈ।
ਆਹੋ, ਤੁਸੀਂ ਤੇ ਸਾਂਭ ਹੀ ਲੈਣੀ ਆ ਫਿਰ।
ਤੇ ਪੁੱਤ ਸਾਂਭਣੀ ਆ ਕਿ ਇਹਨੂੰ ਹੁਣ ਵੱਢਣਾ ਤਾਂ ਹੈਗਾ ਹੀ ਆ ਜਦੋਂ ਪੱਕ ਗਈ।
ਆ ਵੀ ਇਹ ਨਹੀਂ ਵੀ ਮਨਜੋਤ ਨੂੰ ਛਡਾ ਲਾਂਗੇ ਜਾਂ ਉਹ ਘਰ ਆ ਜਾਊਗਾ, ਬਸ ਫਸਲ ਮੈਂ ਸਾਂਭ ਲੈਣੀ ਆ। ਚਾਚਾ ਜੀ, ਤੁਹਾਨੂੰ ਪਤਾ ਵੀ ਹੈਗਾ ਤੁਹਾਡੀ ਗੱਲ ਦਾ ਮਤਲਬ ਕੀ ਹੈ?
ਨਹੀਂ, ਮਤਲਬ ਕੋਈ ਨਹੀਂ, ਮੈਂ ਤੇ ਸਗੋਂ ਵੱਢਣ ਦੀ ਗੱਲ ਕੀਤੀ ਵੀ ਵੱਢ ਲੈਣੀ ਆਪਾਂ, ਕੋਈ ਗੱਲ ਹੀ ਨਹੀਂ ਇਹਦੀ।
ਉਹੀ ਨਾ, ਬਸ ਫਸਲ ਵੱਲ ਧਿਆਨ ਵਾ, ਪੈਲੀ ਵੱਲ ਧਿਆਨ ਵਾ, ਇਹ ਨਹੀਂ ਵੀ ਉਹ ਨਿਰਦੋਸ਼ਾ ਵਾ ਤੇ ਉਹਨੂੰ ਬਚਾ ਲਈਏ ਆਪਾਂ।
ਉਹ ਡਿਆ ਤੇ ਹੈਗਾ ਵਾ ਉਹਦਾ ਯਾਰ ਹੁਣ ਰਘਬੀਰ, ਉਹ ਆਂਹਦਾ ਵੀ ਹੋਰ ਕੋਈ ਨਾ ਚੱਲ ਜੇ, ਮੈਂ ਆਪੇ ਇਕੱਲੇ ਨੇ ਕਰ ਲੈਣਾ ਜੋ ਕਰਨਾ।
ਜਦੋਂ ਵਿੱਚ ਵਿੱਚ ਛੁਰੀਆਂ ਚਲਾਈ ਜਾਣੀਆਂ ਵਾ ਤੇ ਫਿਰ।
ਛੁਰੀਆਂ ਚਲਾਈ ਜਾਣੀਆਂ?
ਆਹ ਵੀ ਅੱਗੇ
ਰਘਬੀਰ ਛੁਰੀਆਂ ਚਲਾਉਣ ਡਿਆ ਵਾ? ਤੂੰ ਗੱਲ ਤੇ ਖੋਲ੍ਹ ਕੇ ਦੱਸਦੀ ਨਹੀਂ ਮੈਨੂੰ।
ਚਲੋ ਕੋਈ ਨਹੀਂ ਅੰਕਲ ਜੀ, ਛੱਡੋ ਇਹਨਾਂ ਗੱਲਾਂ ਨੂੰ।
ਆ ਜਾਓ, ਚਾਹ ਪਾਣੀ ਪੀ ਲਓ।
ਨਹੀਂ, ਚਾਹ ਨਹੀਂ ਗੀ ਮੈਂ ਪੀਣੀ, ਚਾਹ ਤੇ ਮੈਂ ਪੀ ਕੇ ਆਇਆ ਵਾਂ। ਹੈ ਕੁੜੀ ਕੀ ਗੱਲਾਂ ਕਰਦੀ ਐ, ਉਹਦੇ ਦਿਮਾਗ 'ਚ ਕੀ ਗੱਲ ਵੜ ਗਈ ਐ।
ਕਿੱਥੇ ਚੱਲੀ ਆ?
ਤੁਸੀਂ ਚੰਗੇ ਗਏ, ਜਿੱਥੇ ਜਾਂਦੇ ਕਿਤੇ ਮੁੜਦੇ ਹੀ ਨਹੀਂ। ਮੈਂ ਨਹਾ ਕੇ ਲੰਮੀ ਪੈ ਕੇ ਘੜੀ ਬਹਿ ਖਲੋ ਕੇ ਤੇ ਫੇਰ ਮੈਂ ਨਾ ਫੋਨ ਹੀ ਨਹੀਂ ਕਿਸੇ ਦਾ ਆਇਆ, ਉਹਨਾਂ ਦਾ ਫੋਨ ਹੀ ਨਹੀਂ ਮੇਰਾ ਚੱਲਣ ਡਿਆ ਤੇ ਮੈਂ ਕਿਹਾ ਮਨਪ੍ਰੀਤ ਵੱਲ ਜਾਵਾਂ ਤੇ ਉਹਨੂੰ ਵਿਖਾਲ ਕੇ ਆਵਾਂ।
ਉਧਰ ਨਾ ਜਾਵੀਂ।
ਆਪ ਤੁਸੀਂ ਸਾਰੇ ਥਾਂ ਤੁਰੇ ਫਿਰਦੇ।
ਮੇਰੀ ਸੁਣ ਲੈ ਗੱਲ ਪਹਿਲੋਂ, ਮੇਰੀ ਸੁਣ ਲਾ। ਉਹ ਨਹੀਂ ਉਹ ਚੰਗਾ ਮੇਰੇ ਨਾਲ ਬੋਲੀ।
ਕਿਉਂ?
ਉਹ ਤੇ ਮੈਨੂੰ ਗੱਲ ਕੋਈ ਦੱਸਦੀ ਨਹੀਂ ਤੇ।
ਹਾਏ, ਉਹਦਾ ਕੀ ਮਾੜਾ ਕਰ ਦਿੱਤਾ ਵਾ ਅਸੀਂ?
ਉਹ ਲੱਗੀ ਆ ਰਘਬੀਰ ਦੇ ਮਗਰ।
ਹੈਂ? ਹੈਂ? ਰਘਬੀਰ ਦੇ ਮਗਰ, ਦੇ ਮਗਰ, ਦੇ ਮਗਰ?
ਕਹਿੰਨੇ ਕੀ ਆ ਤੁਸੀਂ?
ਤੈਨੂੰ ਅੱਗੇ ਨਹੀਂ ਸੁਣਿਆ? ਤੈਨੂੰ ਤਾਂ ਮੈਂ ਆਖਿਆ ਵੀ ਰਘਬੀਰ ਦੇ ਮਗਰ ਲੱਗ ਕੇ ਤੇ ਇਹਨੇ ਮਨਪ੍ਰੀਤ ਨੇ ਆਪਣਾ ਘਰ ਉਜਾੜ ਲੈਣਾ ਈ ਹੁਣ। ਇੱਥੇ ਬਹਿ ਜਾ ਅਰਮਾਨ ਨਾਲ।
ਮੈਨੂੰ ਵਿਖਾ ਲਿਆਉਣ ਦੋ ਫੋਨ।
ਤੂੰ ਐਨੂੰ ਬਹਿ ਅਰਮਾਨ ਨਾਲ, ਮੈਂ ਆਪੇ ਫੋਨ ਵਿਖਾਲ ਲਿਆਉਂਗਾ ਤੇਰਾ।
ਹਾਏ ਮੇਰੇ ਮਾਲਕਾ, ਗੱਲਾਂ ਕਿੱਥੇ ਕਿੱਥੇ ਉੱਡ ਗਈਆਂ ਵਾ। ਮੈਨੂੰ ਤਾਂ ਲੱਗਦਾ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਹੋਣਾ, ਜੇ ਇਹਨਾਂ ਨੂੰ ਪਤਾ ਲੱਗਾ ਵਾ ਤੇ। ਮੈਂ ਬਥੇਰਾ ਪੁੱਛਦੀ ਰਹੀ ਆ, ਰਘਬੀਰ ਮੈਨੂੰ ਦੱਸ ਦੋ ਕੀ ਗੱਲ ਆ, ਕੀ ਗੱਲ, ਪਰ ਮੈਨੂੰ ਕਿੱਥੇ ਦੱਸਦੇ ਰਹੇ ਆ। ਤੇ ਇਹਦਾ ਤੇ ਬਦਮਾਸ਼ ਦਾ ਘਰ ਉੱਜੜਨਾ ਉੱਜੜਨਾ, ਮੇਰਾ ਇਹਦੇ ਨਾਲੋਂ ਜ਼ਿਆਦਾ ਉੱਜੜ ਜਾਣਾ ਵਾ। ਇਹਨੂੰ ਪੁੱਛਾਂ ਨਾ ਜਾ ਕੇ, ਜੀ ਕਰਦਾ ਇਹਦੀ ਖੁੰਬ ਠੱਪ ਕੇ ਆਵਾਂ। ਬਦਮਾਸ਼ ਜਨਾਨੀ ਕਿਸੇ ਥਾਂ ਦੀ, ਆਦਮੀ ਤੇ ਬਿਪਤਾ ਬਣੀ ਆ ਤੇ ਆਪ ਇਹ ਕੀ ਕਰਦੀ ਫਿਰਦੀ ਆ। ਕੀ ਕਰਾਂ, ਸਮਝ ਕੁਛ ਨਹੀਂ ਆਉਂਦੀ। ਜਨਾਨੀਆਂ ਨੂੰ ਤੇ ਅਕਲ ਹੀ ਹੈ ਨਹੀਂ ਮਾਸਾ, ਕਿਹੜੇ ਰੰਗ ਰੰਗਾਉਂਦੀ ਫਿਰਦੀ ਆ। ਮੇਰਾ ਤੇ ਬੰਦਾ ਵਾ, ਉਹ ਤੇ ਫੇਰ ਬਚ ਜੂ ਬਦਨਾਮੀ ਤੋਂ, ਤੇ ਇਹਦੇ ਵੇਖ ਲਾ ਹਾਲ, ਕਿੱਦਾਂ ਇਹਦੇ ਚਾਲ ਚੱਲਣ ਮਾੜੇ ਹੋਏ ਪਏ ਆ। ਤੇ ਰਘਬੀਰ ਵੀ ਕਿਤੇ ਮੈਨੂੰ ਤਨ ਫੱਤਣ ਨਹੀਂ ਫੜਾਉਂਦਾ ਰਿਹਾ। ਹਾਏ ਮੇਰੇ ਰੱਬਾ, ਹੁਣ ਮੈਂ ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ, ਇਹ ਤੇ ਬੜੀ ਬਦਨਾਮੀ ਹੋ ਜਾਣੀ ਆ। ਹਾਏ ਰੱਬਾ, ਇੰਨੀ ਹੈਰਾਨਗੀ ਹੁੰਦੀ ਆ ਨਾ ਮੈਨੂੰ, ਔਰਤ ਨੂੰ ਵੀ ਸਬਰ ਹੋਣਾ ਚਾਹੀਦਾ ਵਾ। ਆਉਂਦਾ ਨਾ ਰਘਬੀਰ, ਇਹਦੀ ਪਹਿਲਾਂ ਖਬਰ ਲੈਨੀ ਆ ਵੀ ਤੂੰ ਕੀ ਕਰਦਾ ਫਿਰਦਾ ਵਾ।